ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ Ridhi family ਵਲੌਗ 'ਚ। ਤੇ ਸਵਾਗਤ ਹੈ ਸਾਰਿਆਂ ਦਾ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵੀਡੀਓ ਨੂੰ ਫੁੱਲ ਵਾਚ ਕਰੋਗੇ। ਤੇ ਅੱਜ ਦਾ ਰੂਟੀਨ ਹੈਗਾ ਸ਼ਾਮ ਦਾ, ਤੇ ਸ਼ਾਮੀ ਆਪਾਂ ਕੀ ਕੀ ਆਪਣੀ ਰੂਟੀਨ ਹੁੰਦੀ ਉਹ ਆਪਾਂ ਆਪ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਥੇ ਹੈਗਾ ਟਾਈਮ ਸਾਢੇ ਕੁ ਤਿੰਨ ਵਜੇ ਦਾ, ਤੇ ਮੈਨੂੰ ਇਹ ਹੁੰਦਾ ਕਿ ਡਿਨਰ ਜਿਹੜਾ ਉਹ ਟਾਈਮ ਨਾਲ ਬਣ ਜੇ ਉਹ ਵਧੀਆ ਰਹਿੰਦਾ, ਕਿਉਂਕਿ ਬਾਅਦ 'ਚੋਂ ਨਾ ਲਾਈਟ ਵਗੈਰਾ ਬੰਦ ਹੋ ਜਾਂਦੀ, ਫਿਰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਤੇ ਇਸ ਕਰਕੇ ਤੇ ਇੱਥੇ ਮੈਂ ਕੱਟ ਰਹੀ ਸਬਜ਼ੀ, ਤੇ ਮੈਂ ਕਿਹਾ ਚੱਲ ਬਾਹਰ ਬਹਿ ਕੇ ਕੱਟ ਲੈਂਦੇ ਹਾਂ, ਅੰਦਰ ਬਹਿ ਕੇ ਕੱਟੀ ਨਾ ਫਿਰ ਜ਼ਿਆਦਾ ਉਹ ਖਲਾਰਾ ਜਿਹਾ ਪੈ ਜਾਂਦਾ, ਫਿਰ ਜ਼ਿਆਦਾ ਕੰਮ ਪੈ ਜਾਂਦਾ ਵਾ। ਇਹਨੂੰ ਬੈਟਰ ਮਤਲਬ ਇੱਥੇ ਜਿਹੜਾ ਉਹ ਕਰ ਲਈਏ। ਤੇ ਇੱਥੇ ਨਮਿਸ਼ ਦਾ ਟਾਈਮ ਹੋ ਰਿਹਾ ਸੀ ਟਿਊਸ਼ਨ ਜਾਣ ਦਾ, ਕਹਿੰਦਾ ਸੀ ਮੈਂ ਨਹੀਂ ਜਾਣਾ ਹੈਗਾ, ਤੇ ਮੈਂ ਕਿਹਾ ਚੱਲ ਵੇਖ ਲੈਂਦੇ ਹਾਂ ਹੈ ਨਾ, ਅਜੇ ਮੈਸੇਜ ਨਹੀਂ ਆਇਆ ਹੈਗਾ, ਪਹਿਲੇ ਮੈਡਮ ਦਾ ਮੈਸੇਜ ਆਉਂਦਾ ਵਾ ਫਿਰ ਜਾਣਾ ਹੁੰਦਾ ਵਾ। ਇਸ ਕਰਕੇ ਮੈਂ ਚੱਲ ਸਬਜ਼ੀ ਪਹਿਲਾਂ ਕੱਟ ਲੈਂਦੇ ਹਾਂ ਅਤੇ ਬਣਾ ਲੈਂਦੇ ਹਾਂ, ਓਨੇ ਚਿਰ ਨੂੰ ਫਰੀ ਹੋ ਜਾਂਗੇ। ਅਤੇ ਸ਼ਾਮ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸਾਰੀ, ਅਤੇ ਵਲੋਗ ਦੇ ਨਾਲ ਬਣੇ ਰਹੋ, ਵਲੋਗ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਪਣੀ YouTube family ਹੋਰ ਜ਼ਿਆਦਾ ਜਿਹੜੀ ਉਹ ਬਿਗ ਹੋ ਸਕੇ। ਅਤੇ ਇੱਥੇ ਨਮਿਸ਼ ਕਹਿ ਰਿਹਾ ਮੈਂ ਮੰਮਾ ਕੈਮਰਾ ਫੜਦਾ ਤੁਹਾਡੇ ਪਿੱਛੇ ਪਿੱਛੇ ਅਤੇ ਤੁਸੀਂ ਵੀਡੀਓ ਬਣਾਓ। ਇੱਥੇ ਆ ਗਏ ਸੀ ਸਕੂਲ ਤੋਂ, ਅਤੇ ਯੂਨੀਫਾਰਮ ਤੁਹਾਨੂੰ ਪਤਾ ਡੇਲੀ ਵਾਸ਼ ਕਰਨੀ ਪੈਂਦੀ ਇਹਦੀ, ਅਤੇ ਇੱਕੋ ਹੀ ਯੂਨੀਫਾਰਮ ਆ। ਹੁਣ ਮੌਸਮ ਜਿਹੜਾ ਉਹ ਚੇਂਜ ਹੁੰਦਾ ਪਿਆ ਵਾ, ਅਤੇ ਮੈਂ ਕਿਹਾ ਇੱਕ ਨਾ ਹੋ ਹੁਣ ਪੂਰੀ ਜਿਹੜੀ ਬਾਜੂ ਵਾਲੀ ਆ ਉਹ ਯੂਨੀਫਾਰਮ ਆਈ ਨਹੀਂ ਆ, ਅਤੇ ਉਹ ਮੈਂ ਦੋ ਲੈ ਦੂੰਗੀ, ਕਿਉਂਕਿ ਸਰਦੀ ਦੀ ਵਜ੍ਹਾ ਨਾਲ ਨਾ ਇਹ ਆ ਕਿ ਇਹ ਦੋ ਹੋਣ 'ਤੇ ਵਧੀਆ ਵਾ, ਰੋਜ਼ ਰੋਜ਼ ਧੁੱਪਦੀ ਨਹੀਂ ਆ ਨਾ ਸੁੱਕਦੀ ਆ। ਇਸ ਕਰਕੇ ਜਿਹੜੀਆਂ ਦੋ ਲੈ ਲਾਂਗੇ ਆਪਾਂ ਯੂਨੀਫਾਰਮ, ਅਤੇ ਸਰਦੀਆਂ ਜਿਹੜੀਆਂ ਉਹ ਵਧੀਆ ਜਿਹੜੀਆਂ ਲੰਘ ਜਾਣਗੀਆਂ। ਭਾਵੇਂ ਸਰਦੀਆਂ ਥੋੜ੍ਹੀਆਂ ਹੁੰਦੀਆਂ ਵਾ, ਪਰ ਨਾ ਇਹ ਧੋਣ ਦਾ ਬੜਾ ਝੰਜਟ ਹੁੰਦਾ, ਸੁੱਕਣ ਦਾ ਵੀ ਬੜਾ ਝੰਜਟ ਹੁੰਦਾ, ਇਸ ਕਰਕੇ ਨਾ ਆਪਾਂ ਦੋ ਯੂਨੀਫਾਰਮ ਲੈ ਲਾਂਗੇ। ਅਤੇ ਲਓ ਜੀ, ਇੱਥੇ ਆ ਗਏ ਆਪਾਂ ਕਿਚਨ 'ਚ, ਅਤੇ ਕਿਚਨ 'ਚ ਮੈਂ ਸਬਜ਼ੀ ਬਣਾਉਣ ਲੱਗੀ ਜਿਹੜੀ ਕੱਟੀ ਹੈ ਸਬਜ਼ੀ, ਮੇਰੇ ਖਿਆਲ ਨਾਲ ਮੈਂ ਗੋਭੀ ਕੱਟੀ ਸੀ ਸ਼ਾਇਦ, ਹਾਂ ਇੱਕ ਤਾਂ ਚੇਤਾ ਭੁੱਲ ਜਾਂਦਾ ਵਾ। ਅਤੇ ਮੈਂ ਕਿਹਾ ਚੱਲ ਨਾ ਕਿਚਨ ਦਾ ਵੀ ਕੰਮ ਨਿਬੇੜ ਦਿੰਦੇ ਹਾਂ, ਕੈਮਰਾ ਇੱਧਰ ਉੱਧਰ ਫਿੱਟ ਕਰਨਾ ਬਹੁਤ ਔਖਾ ਹੁੰਦਾ ਜਦੋਂ ਕੋਈ ਨਾਲ ਨਹੀਂ ਹੁੰਦਾ, ਨਾਲ ਤਾਂ ਵੈਸੇ ਵੀ ਕੋਈ ਨਹੀਂ ਹੁੰਦਾ ਹੈਗਾ, ਆਪ ਹੀ ਕਰਨਾ ਪੈਂਦਾ, ਕੈਮਰਾ ਇੱਧਰ ਉੱਧਰ ਫਿੱਟ ਕਰਨਾ ਪੈਂਦਾ ਵਾ ਅਤੇ ਬਹੁਤ ਮੁਸ਼ਕਿਲ ਹੋ ਜਾਂਦਾ ਵਾ। ਅਤੇ I hope ਤੁਹਾਨੂੰ ਜਿਹੜਾ ਵਲੋਗ ਵੀ ਚੰਗਾ ਲੱਗੂਗਾ ਅਤੇ ਜਿਹੜੀ ਲੋਕੇਸ਼ਨ ਵੀ ਚੰਗੀ ਲੱਗੂਗੀ, ਅਤੇ ਇਸ ਕਰਕੇ ਮਿਹਨਤ ਕਰੀਦੀ ਹੈ ਜੀ, ਤੁਹਾਨੂੰ ਚੰਗਾ ਲੱਗੇ ਵਲੋਗ ਅਤੇ ਤੁਸੀਂ ਜਿਹੜਾ ਉਹ ਕਿਸੇ ਦੀ ਕਿਸੇ ਨੂੰ ਮੋਟੀਵੇਟ ਕਰ ਸਕੋ, ਕਿਸੇ ਦੀ ਹੈਲਪ ਕਰ ਸਕੋ। ਅਤੇ ਇੱਥੇ ਸਬਜ਼ੀ ਨੂੰ ਤੜਕਾ ਵਗੈਰਾ ਲਾ ਕੇ ਅਤੇ ਜਿਹੜਾ ਵਾ ਕੰਮ ਆਪਾਂ ਸਮੇਟ ਲਾਂਗੇ। ਅਤੇ ਮੈਂ ਵੇਖਿਆ ਸੀ ਕਿ ਨਾ ਨਹੀਂ ਇੱਥੇ ਸੀ ਇਹ ਕਾਲੀ ਤੋਰੀ ਦੀ ਸਬਜ਼ੀ, ਅਤੇ ਕਾਲੀਆਂ ਤੋਰੀਆਂ ਨਾ ਕਿਸ ਕੋਈ ਦੇ ਕੇ ਗਿਆ ਸੀ ਪਿੰਡ ਤੋਂ ਹੀ, ਅਤੇ ਬਹੁਤ ਵਧੀਆ ਅਤੇ ਕੂਲੀਆਂ ਕੂਲੀਆਂ ਸੀ ਅਤੇ ਵਿੱਚ ਹੀ ਫਲੀਆਂ ਸੀ, ਅਤੇ ਮੈਂ ਫਲੀਆਂ ਅਤੇ ਜਿਹੜੀਆਂ ਤੋਰੀਆਂ ਸੀ ਨਾ ਇਕੱਠੀਆਂ ਕੱਟ ਲਈਆਂ ਅਤੇ ਐਨ ਬੜੀ ਸਵਾਦ ਸਬਜ਼ੀ ਬਣੀ। ਇਹ ਹੁੰਦਾ ਕਿ ਜਿਹੜੀ ਜਦੋਂ ਥੋੜ੍ਹੀ ਸਬਜ਼ੀ ਬਣਾਉਣੀ ਹੋਏ ਨਾ ਤਾਂ ਬਹੁਤ ਸਵਾਦ ਬਣਦੀ, ਜਦੋਂ ਜ਼ਿਆਦਾ ਸਬਜ਼ੀ ਬਣਾਉਣੀ ਉਦੋਂ ਬਹੁਤ ਨਿਕੰਮੀ ਜਿਹੀ ਬਣਦੀ ਹੈ, ਪਤਾ ਨਹੀਂ ਕੀ ਗੱਲ ਹੈ, ਇਹ ਸਾਰਿਆਂ ਨਾਲ ਹੁੰਦਾ ਕਿ ਸਾਡੇ ਨਾਲ ਹੀ ਹੁੰਦਾ ਵਾ। ਅਤੇ ਇੱਥੇ ਜਿਹੜੀ ਸਬਜ਼ੀ ਨੂੰ ਤੜਕਾ ਵਗੈਰਾ ਪਾ ਲਾਂਗੇ।
ਅਤੇ ਮੈਨੂੰ ਇਹ ਹੀ ਕਿ ਮੈਂ ਨਾ ਜਲਦੀ ਜਲਦੀ ਕੰਮ ਕਰਕੇ ਅਤੇ ਨਮਿਸ਼ ਨੂੰ ਟਿਊਸ਼ਨ 'ਤੇ ਵੀ ਛੱਡਣ ਜਾਣਾ ਵਾ, ਅਤੇ ਬਾਹਰ ਨਾ ਇਹ ਜਿਹੜੀ ਹੀ ਪੋਚਾ ਵਗੈਰਾ ਵੀ ਲਾਉਣਾ ਸੀ, ਬੜਾ ਕੰਮ ਪੈ ਜਾਂਦਾ ਵਾ। ਅਤੇ ਇੱਥੇ ਮੈਨੂੰ ਚੇਤਾ ਆਇਆ ਕਿ ਆਟਾ ਵੀ ਹੈ ਨਹੀਂ ਹੈ, ਵੇਖ ਕਿ ਬਾਅਦ 'ਚੋਂ ਗੁੰਨਣਾ ਵਾ, ਅਤੇ ਹੁਣੇ ਗੁੰਨ ਕੇ ਜਿਹੜਾ ਉਹ ਰੱਖ ਲੈਂਦੀ ਹਾਂ। ਅਤੇ ਮੌਸਮ ਤੁਹਾਨੂੰ ਪਤਾ ਵਾ, ਮੈਂ ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ, ਪਰ ਫਿਰ ਵੀ ਹੁਮਸ ਜਿਹੀ ਥੋੜ੍ਹੀ ਥੋੜ੍ਹੀ ਰਹਿੰਦੀ ਆ। ਨਹੀਂ ਤਾਂ ਸਿੱਲ ਸਿੱਲ ਵਾਲੇ ਦਿਨ ਵਾ ਅੱਜ ਕੱਲ੍ਹ, ਬਹੁਤਾ ਜ਼ਿਆਦਾ ਨਹੀਂ ਉਹ ਗਰਮੀ ਰਹਿੰਦੀ। ਅਤੇ ਇੱਥੇ ਆਟਾ ਵੀ ਮੈਂ ਨਾਲ ਹੀ ਗੁੰਨ ਲੂੰਗੀ, ਜਿੰਨੇ ਚਿਰ ਨੂੰ ਤੜਕਾ ਹੋਣਾ ਉਨੇ ਚਿਰ ਨੂੰ ਮੈਂ ਆਟਾ ਵੀ ਗੁੰਨ ਲੂੰਗੀ। ਅਤੇ ਐਨ ਨਾ ਇਹ ਵਾਲਪੇਪਰ ਵੇਖੋ ਕਿੰਨਾ ਵਧੀਆ ਲੱਗਣ ਡਿਆ ਨਾ। ਅਤੇ ਇਹਨੂੰ ਮੈਂ ਚੇਂਜ ਕਰਨ ਦਾ ਸੋਚ ਰਹੀ ਹਾਂ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਇਹਨੂੰ ਚੇਂਜ ਕੀਤਾ ਜਾਵੇ, ਰਸੋਈ ਦੀ ਥੋੜ੍ਹੀ ਜਿਹੀ ਨਾ ਲੁੱਕ ਚੇਂਜ ਕੀਤੀ ਜਾਵੇ। ਅਤੇ ਇਹ ਨਾ ਸਾਰਾ ਮੇਰਾ ਇਰਾਦਾ ਵਾਲਪੇਪਰ ਚੇਂਜ ਕਰਨ ਦਾ, ਕਿਉਂਕਿ ਜਦੋਂ ਨਾ ਲਾਈਟ ਵਗੈਰਾ ਨਹੀਂ ਹੁੰਦੀ ਨਾ ਤਾਂ ਬਹੁਤ ਜ਼ਿਆਦਾ ਹਨੇਰਾ ਹੁੰਦਾ, ਕਿਉਂਕਿ ਬਲੈਕ ਕਲਰ ਦਾ ਵਾਲਪੇਪਰ ਆ ਨਾ, ਇਸ ਕਰਕੇ। ਅਤੇ ਮੇਰਾ ਇਰਾਦਾ ਕੋਈ ਲਾਈਟ ਜਿਹਾ ਕਲਰ ਦਾ ਵਾਲਪੇਪਰ ਲਗਵਾਉਣ ਦੀ। ਅਤੇ ਵਾਲਪੇਪਰ ਨਾਲ ਇਹ ਆ ਕਿ ਇੱਕ ਨਾ ਲੁੱਕ ਬੜੀ ਵਧੀਆ ਆਉਂਦੀ ਹੈ, ਜਿੱਥੇ ਆਪਾਂ ਕਲੀਆਂ ਵਗੈਰਾ ਕਰਦੇ ਰਹਿੰਦੇ ਹਾਂ ਜਾਂ ਪੇਂਟ ਵਗੈਰਾ ਕਰਦੇ ਰਹਿੰਦੇ, ਉਹ ਝੰਜਟ ਜਿਹੜਾ ਖਤਮ ਹੋ ਜਾਂਦਾ ਅਤੇ ਇੱਕ ਨਾ ਵਧੀਆ ਜਿਹੀ ਲੁੱਕ ਆ ਜਾਂਦੀ ਆ ਹੈਂ। ਅਤੇ ਇੱਥੇ ਮੈਂ ਔਡਰ ਤਾਂ ਮੈਂ ਕੀਤੇ ਹੋਏ ਮੀਸ਼ੋ ਤੋਂ, ਮੀਸ਼ੋ ਤੋਂ ਇਹ ਨਹੀਂ ਐਮਾਜੋਨ ਤੋਂ ਔਡਰ ਕੀਤੇ ਹੋਏ ਆ, ਥੋੜ੍ਹੇ ਦਿਨਾਂ ਤੱਕ ਆ ਜਾਣਗੇ। ਅਤੇ ਹੁਣ ਚੱਲ ਰਹੇ ਜਿੱਦਾਂ ਸਰਾਧ ਵਗੈਰਾ ਚੱਲ ਰਹੇ ਆ, ਅਤੇ ਇਹ ਤੋਂ ਬਾਅਦ 'ਚੋਂ ਜਿਹੜਾ ਆਪਾਂ ਰੈਨੋਵੇਟ ਕਰਾਂਗੇ ਆਪਣੀ ਰਸੋਈ ਨੂੰ ਖੁਦ, ਅਤੇ ਬਹੁਤ ਹੀ ਘੱਟ ਪੈਸਿਆਂ ਦੇ ਨਾਲ ਤੁਹਾਡੇ ਤਾਂ ਸਾਰਿਆਂ ਨਾਲ ਮੈਂ ਸ਼ੇਅਰ ਕਰੂੰਗੀ ਕੀ ਕੀ ਆਪਾਂ ਜਿਹੜਾ ਉਹ ਨਵਾਂ ਕਰਦੇ ਆ, ਉਹ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਜਾਊਗਾ। ਰਸੋਈ ਨੂੰ ਪੂਰੀ ਤਰ੍ਹਾਂ ਮੇਰਾ ਇਰਾਦਾ ਚੇਂਜ ਕਰਨ ਦਾ, ਅਤੇ ਸਫਾਈਆਂ ਅਜੇ ਰਹਿੰਦੀਆਂ ਸੀ ਇਹ ਦੀਵਾਲੀ ਦੀਆਂ, ਅਤੇ ਮੈਂ ਕਿਹਾ ਦੀਵਾਲੀ ਦੇ ਨਾ ਲਾਗੇ ਜੇ ਆਣ ਕੇ ਸਫਾਈਆਂ ਕਰਾਂਗੇ। ਇਹ ਆ ਕਿ ਫਰੈਸ਼ ਫਰੈਸ਼ ਘਰ ਲੱਗਦਾ, ਫਰੈਸ਼ ਫਰੈਸ਼ ਲੁੱਕ ਜਿਹੀ ਲੱਗਦੀ ਹੈ ਨਾ। ਫਿਰ ਜੇ ਮਤਲਬ ਦੀਵਾਲੀ 'ਤੇ ਇਹ ਹੁੰਦਾ ਦੀਵੇ ਵਗੈਰਾ ਜਗਾਈ ਦੇ ਜਾਂ ਲਾਈਟਾਂ ਲਾਈ ਦੀਆਂ, ਅਤੇ ਉਹ ਨਾ ਬੜਾ ਵਧੀਆ ਇੱਕ ਜਗਮਗ ਜਗਮਗ ਘਰ ਕਰਦਾ ਵਾ। ਅਤੇ ਇਸ ਕਰਕੇ ਮੈਂ ਕਿਹਾ ਦੀਵਾਲੀ ਦੇ ਲਾਗੇ ਜੇ ਆਪਾਂ ਜਿਹੜਾ ਉਹ ਕਰਾਂਗੇ। ਮੇਰੇ ਖਿਆਲ ਨਾਲ ਇੱਕ ਨਵੰਬਰ ਨੂੰ ਆ ਸ਼ਾਇਦ ਦੀਵਾਲੀ, ਅਤੇ ਬਹੁਤ ਮਤਲਬ ਉਦੋਂ ਲਾਗੇ ਜੇ ਆਪਾਂ ਸਫਾਈਆਂ ਜਿਹੜੀਆਂ ਸ਼ੁਰੂ ਕਰਾਂਗੇ। ਅਤੇ ਇੱਥੇ ਮੈਂ ਕਿਹਾ ਪੋਚਾ ਵੀ ਲਾ ਦਿੰਦੀ, ਕਿਉਂਕਿ ਨਾ ਬਾਰਿਸ਼ ਨਿੱਕੀ ਨਿੱਕੀ ਹੋਈ ਸੀ ਅਤੇ ਉਹਦੇ ਨਾਲ ਨਾ ਵਿਹੜੇ 'ਚ ਫਿਰ ਹੋ ਜਾਂਦਾ ਪਾਣੀ ਪਾਣੀ, ਤਿਲਕਣ ਜਿਹੀ ਹੋ ਜਾਂਦੀ ਆ, ਅਤੇ ਫਿਰ ਮੈਂ ਸ ਪੈਰ ਜਿਹੜੇ ਉਹ ਅੰਦਰ ਤੱਕ ਸਾਰੇ ਲੱਗ ਜਾਂਦੇ, ਫਿਰ ਸਾਰੇ ਪੋਚਾ ਲਾਉਣਾ ਪੈਂਦਾ ਵਾ। ਫਿਰ ਮੈਂ ਅੰਦਰ ਵੀ ਸਾਰੇ ਪੋਚਾ ਲਾਇਆ, ਬਾਹਰ ਵੀ ਸਾਰੇ ਪੋਚਾ ਲਾਇਆ, ਅਤੇ ਪੋਚਾ ਆਟਾ ਵੀ ਗੁੰਨ ਲਿਆ, ਸਬਜ਼ੀ ਵੀ ਬਣਾ ਲਈ ਸੀ ਅਤੇ ਪੋਚਾ ਵੀ ਫਿਰ ਮੈਂ ਲਾ ਲਿਆ। ਅਤੇ ਇਹ ਤੋਂ ਬਾਅਦ ਫਿਰ ਨਾ ਮੈਂ ਫੋਨ ਵੇਖਿਆ, ਅਤੇ ਫੋਨ 'ਤੇ ਨਮਿਸ਼ ਦਾ ਜਿਹੜਾ ਮੈਸੇਜ ਆਇਆ ਸੀ ਟਿਊਸ਼ਨ ਦਾ ਕਿ ਅੱਜ ਟਿਊਸ਼ਨ ਤੋਂ ਛੁੱਟੀ ਆ। ਮੈਂ ਚਲੋ ਹੁਣ ਹੌਲੀ ਹੌਲੀ ਕੰਮ ਕਰ ਲੈਂਦੀ। ਇਹ ਪਹਿਲਾਂ ਮੈਨੂੰ ਇਹ ਸੀ ਕਿ ਜਲਦੀ ਜਲਦੀ ਕੰਮ ਕਰ ਲੈਣ, ਟਿਊਸ਼ਨ 'ਤੇ ਛੱਡਣ ਜਾਣਾ ਵਾ, ਅਤੇ ਫਿਰ ਮੈਨੂੰ ਇਹ ਕਿ ਚੱਲ ਹੌਲੀ ਹੌਲੀ ਕਰ ਲੈਂਦੀ। ਹੁਣ ਮੈਸੇਜ ਆ ਹੀ ਗਿਆ, ਹੁਣ ਮੈਨੂੰ ਖੁਦ ਆਪ ਹੀ ਪੜ੍ਹਾਉਣਾ ਪਊਗਾ। ਅਤੇ ਕਈ ਵਾਰੀ ਇੱਦਾਂ ਹੁੰਦਾ ਜੀ ਟਿਊਸ਼ਨ 'ਤੇ ਜਿਹੜੀ ਛੁੱਟੀ ਹੋ ਜਾਂਦੀ ਤਾਂ ਫਿਰ ਮੈਨੂੰ ਆਪ ਹੀ ਪੜ੍ਹਾਉਣਾ ਪੈਂਦਾ ਵਾ, ਅਤੇ ਚਲੋ ਪੜ੍ਹ ਲੈਂਦਾ ਵਾ। ਅਤੇ ਆਹ ਜਿਹੜੇ ਬੈਗ ਪਏ ਆ ਨਾ, ਕਾਫੀ ਦਿਨ ਹੋ ਗਏ ਇਹਨਾਂ ਨੂੰ ਪਿਆਂ ਨੂੰ, ਅਤੇ ਇੱਥੇ ਮੈਂ ਸਮਾਨ ਜਿਹੜਾ ਪੈਕ ਕਰਨਾ ਸੀ ਉਹ ਕਰ ਦਿੱਤਾ ਵਾ, ਅਤੇ ਪੁਰਾਣੇ ਜਿਹੜੇ ਕੱਪੜੇ ਸੀ ਉਹ ਵਾਸ਼ ਵਗੈਰਾ ਕਰਕੇ ਸੁਕਾ ਕੇ ਧੁੱਪ ਲਵਾ ਕੇ ਇਹ 'ਚ ਪੈਕ ਕਰ ਦਿੱਤੇ ਆ।
ਹੁਣ ਮੈਂ ਆਪਾਂ ਇਹਨਾਂ ਨੂੰ ਜਿਹੜਾ ਹੀ ਅੱਜ ਰੱਖ ਦਿੱਤਾ, ਜਦੋਂ ਮੈਂ ਵਾਇਸ ਓਵਰ ਕਰ ਰਹੀ ਹਾਂ, ਤੇ ਆਪਾਂ ਰੱਖ ਦਿੱਤੇ ਸੀ ਕੱਪੜੇ। ਤੇ ਕਮਰਾ ਜਿਹੜਾ ਕਲੀਨ ਹੋਵੇ, ਸਾਫ਼ ਹੋਵੇ ਤਾਂ ਹੀ ਚੰਗਾ ਲੱਗਦਾ। ਘਰ ਜਿੱਦਾਂ ਦਾ ਮਰਜ਼ੀ ਹੋਵੇ, ਪਰ ਉਹ 'ਚ ਸਾਫ਼ ਸਫਾਈ ਹੋਣੀ ਜਿਹੜੀ ਬਹੁਤ ਮੈਟਰ ਕਰਦੀ ਆ। ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰੀਦੀ ਆ ਕਿ ਸਾਫ਼ ਸਫਾਈ ਜਿਹੜੀ ਉਹ ਕੀਤੀ ਜਾਵੇ, ਘਰ ਜਿਹੜਾ ਵਧੀਆ ਲੱਗੇ। ਤੇ ਬੱਚਿਆਂ ਨੂੰ ਪੜ੍ਹਾਉਣਾ ਵੀ ਬਹੁਤ ਔਖਾ ਵਾ। ਜਿੰਨਾ ਬੱਚਿਆਂ ਨੂੰ ਜਨਮ ਦੇਣਾ ਮਾਂ ਵਾਸਤੇ ਔਖਾ ਵਾ ਨਾ, ਤੇ ਓਨਾ ਹੀ ਬੱਚੇ ਨੂੰ ਪਾਲਣਾ ਵੀ ਬਹੁਤ ਔਖਾ ਵਾ। ਕੋਈ ਵੀ ਕੰਮ ਆਸਾਨ ਨਹੀਂ ਹੁੰਦਾ ਹੈਗਾ। ਤੇ ਮਤਲਬ ਪਹਿਲਾਂ ਇਹ ਹੁੰਦਾ ਸੀ ਕਿ ਪਹਿਲਾਂ ਕੋਈ ਪਰਵਾਹ ਨਹੀਂ ਹੁੰਦੀ ਜਦੋਂ ਆਪਾਂ ਅਨਮੈਰਿਡ ਹੁੰਦੇ ਹਾਂ, ਤੇ ਜਦੋਂ ਮੈਰਿਜ ਸਾਡੀ ਹੋ ਜਾਂਦੀ ਆ, ਫਿਰ ਸਾਨੂੰ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਸਾਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਅੱਜ ਮੈਂ ਕਿਹਾ ਸ਼ਾਮ ਦੀ ਰੂਟੀਨ ਸ਼ਾਮ ਤੋਂ ਲੈ ਕੇ ਨਾਈਟ ਤੱਕ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਨਵਿਸ਼ ਸਕੂਲ ਤੋਂ ਆ ਚੁੱਕਾ ਸੀ, ਤੇ ਦੁਪਹਿਰ ਦਾ ਖਾਣਾ ਬਣਾਉਣ ਤੋਂ ਬਾਅਦ ਮੈਨੂੰ ਇਹ ਹੁੰਦਾ ਕਿ ਡਿਨਰ ਦੀ ਤਿਆਰੀ ਜਿਹੜੀ ਉਹ ਜਲਦੀ ਕਰ ਲਈਏ। ਤੇ ਅੱਜ ਨਾ ਕਿਨਮਿਨ ਕਿਨਮਿਨ ਹੋਣ ਡਈ ਆ ਤੇ ਨਿੱਕੀ ਨਿੱਕੀ ਬਾਰਿਸ਼ ਪੈਣ ਡਈ ਹੈ, ਬੱਦਲਵਾਈ ਜੀ ਆ, ਬਟ ਫਿਰ ਵੀ ਨਾ ਹੁਮਸ ਜੀ ਆ, ਗਰਮੀ ਜੀ ਹੈਗੀ ਆ। ਤੇ ਕੰਮ ਤੇ ਆਪਾਂ ਕਰ ਲਿਆ ਸਾਰਾ, ਹੁਣ ਨਵਿਸ਼ ਦੀ ਟਿਊਸ਼ਨ ਦਾ ਟਾਈਮ ਹੋ ਗਿਆ, ਹੁਣ ਟਿਊਸ਼ਨ ਤੇ ਛੱਡ ਕੇ ਆਉਂਗੀ ਤੇ ਬਾਅਦ ਚ ਇਹਨੂੰ ਲੈਣ ਜਾਣਾ। ਫਿਰ ਬਾਅਦ ਚ ਤੁਹਾਨੂੰ ਜੋ ਵੀ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਾਈਟ ਤੱਕ ਰੂਟੀਨ ਆਪਣੀ ਕੀ ਰਹਿੰਦੀ ਹੈ, ਬਿਜੀ ਰੂਟੀਨ ਰਹਿੰਦੀ ਹੈ, ਤੇ ਉਹ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ।
ਤੇ ਲਓ ਜੀ, ਇੱਥੇ ਨਮਿਸ਼ ਨੂੰ ਆਪਾਂ ਜਿਹੜਾ ਉਹ ਪੜ੍ਹਾ ਦਿੰਨੇ ਆ। ਇੱਥੇ ਰਾਤ ਦਾ ਟਾਈਮ ਦਾ, ਹਾਂ, ਰਾਤ ਦਾ ਟਾਈਮ ਅੱਠ ਅੱਠ ਵਜੇ ਦਾ ਟਾਈਮ ਹੋਣਾ ਮੇਰੇ ਖਿਆਲ ਨਾਲ। ਇਹ ਨੌ ਵਜੇ, ਸਾਢੇ ਨੌ ਜਿਹੜਾ ਉਹਨੂੰ ਸਵਾ ਦਿੰਦੀ ਹਾਂ, ਕਿਉਂਕਿ ਸਵੇਰੇ ਸਕੂਲੇ ਜਾਣਾ ਹੁੰਦਾ ਵਾ, ਤੇ ਇਸ ਕਰਕੇ ਮੈਂ ਡਿਨਰ ਦੀ ਵੀ ਪ੍ਰੈਪਰੇਸ਼ਨ ਨਾ ਜਲਦੀ ਕਰ ਲੈਂਦੀ ਹਾਂ। ਤੇ ਇਹਨੂੰ ਮੈਂ ਦਊਂਗੀ, ਦੋ ਤਿੰਨ ਟੈਸਟ ਮਿਲੇ ਸੀ, ਉਹ ਸਾਰੇ ਲਰਨ ਕਰਾ ਦੂੰਗੀ, ਤੇ ਕਰ ਵੀ ਲੈਂਦਾ ਵਾ ਜਲਦੀ ਜਲਦੀ, ਇਹ ਨਹੀਂ ਆ ਕਿ ਨਹੀਂ ਕਰਦਾ ਹੈਗਾ। ਤੇ ਕਰਕੇ ਤੇ ਫਿਰ ਮੈਂ ਇਹਨੂੰ ਥੋੜ੍ਹਾ ਜਿਹਾ ਲਰਨ ਕਰਨ ਵਾਸਤੇ ਦਊਂਗੀ, ਤੇ ਨਾਲ ਹੀ ਮੈਂ ਜਿਹੜਾ ਡਿਨਰ ਬਣਾ ਲੂੰਗੀ, ਕਿਉਂਕਿ ਇਹ ਫਿਰ ਸਿਰਫ ਫੁਲਕੇ ਲਾਣੇ ਸੀ, ਸਬਜ਼ੀ ਵਗੈਰਾ ਬਣੀ ਹੋਈ ਸੀ, ਆਟਾ ਗੁੰਨਿਆ ਸੀ, ਸਿਰਫ ਫੁਲਕੇ ਲਾਣੇ ਸੀ। ਫੁਲਕੇ ਮੈਂ ਲਾ ਕੇ ਇਹਦੇ ਪੜ੍ਹਦਿਆਂ ਪੜ੍ਹਦਿਆਂ ਹੀ ਇਹਨੂੰ ਦੋ ਤਿੰਨ ਟੈਸਟ ਮੈਂ ਕਲਾ ਕਰਾ ਦਿੱਤੇ ਸੀ। ਫਿਰ ਮੈਂ ਇਹਨੂੰ ਲਰਨ ਕਰਨ ਵਾਸਤੇ ਦਿੱਤਾ ਕੁਛ, ਤੇ ਫਿਰ ਇਹਨੇ ਜਿਹੜਾ ਹੀ ਇਹ ਲਰਨ ਕਰ ਲਿਆ, ਤੇ ਮੈਂ ਨਾਲ ਹੀ ਜਿਹੜਾ ਡਿਨਰ ਬਣਾ ਲਿਆ, ਤੇ ਇਹਨੂੰ ਮੈਂ ਨਾਲ ਹੀ ਖਾਣਾ ਖਵਾ ਦੂੰਗੀ। ਖਾਣਾ ਖਵਾ ਕੇ ਫਿਰ ਮੈਂ ਥੋੜ੍ਹੀ ਜਿਹੀ ਸੈਰ ਕਰਨ ਜਾਊਂਗੀ, ਕਿਉਂਕਿ ਮੈਨੂੰ ਸੈਰ ਕਰਨੀ ਜ਼ਰੂਰੀ ਹੈ ਰਾਤ ਨੂੰ। ਤੇ ਥੋੜ੍ਹੀ ਜਿਹੀ ਕਰੂੰਗੀ ਦਸ ਪੰਦਰਾਂ ਮਿੰਟ, ਤੇ ਫਿਰ ਆਣ ਕੇ ਜਿਹੜਾ ਓਨੇ ਚਿਰ ਨੂੰ ਟਾਈਮ ਹੋ ਜਾਂਦਾ ਨਮਿਸ਼ ਦੇ ਸੌਣ ਦਾ, ਤੇ ਉਹਨੂੰ ਸਵਾ ਦਾਂਗੇ। ਤੇ ਇਹ ਸੀ ਆਪਣਾ ਜੀ ਰੂਟੀਨ, ਜੋ ਵੀ ਸ਼ਾਮ ਦਾ ਰੂਟੀਨ ਮੈਂ ਕਦੀ ਸ਼ੇਅਰ ਨਹੀਂ ਕੀਤਾ ਹੈਗਾ, ਤੇ ਮੈਂ ਕਿਹਾ ਅੱਜ ਸ਼ਾਮ ਦਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਤੇ I hope ਤੁਹਾਨੂੰ ਚੰਗਾ ਲੱਗਿਆ ਹੋਵੇ ਵਲੌਗ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਲਿਆ ਕਰੋ ਜਾਂ ਆਪਣੇ ਮਤਲਬ ਫਰੈਂਡ ਸਰਕਲ ਵਿੱਚ ਜਿਹੜਾ ਉਹ ਸ਼ੇਅਰ ਕਰ ਦਿਆ ਕਰੋ। ਤੇ ਪੂਰਾ ਵਲੌਗ ਨੂੰ ਵੇਖਿਆ ਕਰੋ ਤੇ ਸਕਿਪ ਕਰ ਕਰਕੇ ਨਾ ਵੇਖਿਆ ਕਰੋ, ਪੂਰਾ ਵਲੌਗ ਨੂੰ ਵੇਖਿਆ ਕਰੋ। ਕਿਸੇ ਨੇ ਮਿਹਨਤ ਕੀਤੀ ਆ, ਬਹੁਤ ਮਿਹਨਤ ਕੀਤੀ ਹੁੰਦੀ ਆ ਤੇ ਉਹ ਮਿਹਨਤ ਦਾ ਮੁਆਵਜ਼ਾ ਜਿਹੜਾ ਉਹ ਤੁਹਾਡੇ ਕੋਲ ਹੀ ਮਿਲਣਾ ਵਾ, ਖੁਦ ਮੈਨੂੰ ਵੇਖ ਕੇ ਤੇ ਮਿਲ ਨਹੀਂ ਜਾਣਾ ਹੈਗਾ। ਤੇ ਤੁਸੀਂ ਖੁਦ ਜਿਹੜਾ ਉਹ ਸਾਰ ਸਾਰਾ ਪੂਰਾ ਵਲੌਗ ਜਿਹੜਾ ਉਹ ਵੇਖਿਆ ਕਰੋ ਜੀ। ਤੇ ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਅਗਲੇ ਵਲੌਗ ਦੇ ਨਾਲ। ਬਹੁਤ ਵਧੀਆ ਵਧੀਆ ਇੰਟਰਸਟਿੰਗ ਜਿਹੜਾ ਵਲੌਗ ਤੁਹਾਡੇ ਵਾਸਤੇ ਜਿਹੜੇ ਆਉਣ ਵਾਲੇ ਆ, ਬਹੁਤ ਹੀ ਵਧੀਆ ਵਧੀਆ, ਬਹੁਤ ਜ਼ਿਆਦਾ ਵਧੀਆ ਵਧੀਆ। ਇਸ ਕਰਕੇ ਮੈਂ ਕਹਿੰਦੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜਿਹੜਾ ਪ੍ਰੈਸ ਕਰ ਲਓ ਤਾਂ ਕਿ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਜਿਹੜਾ ਉਹ ਤੁਹਾਨੂੰ ਜਿਹੜਾ ਪਹੁੰਚ ਸਕੇ। ਤੇ ਇਸ ਕਰਕੇ ਸਬਸਕ੍ਰਾਈਬ ਕਰਕੇ ਰੱਖਿਓ ਤਾਂ ਕਿ ਤੁਹਾਨੂੰ ਵੀ ਜਿਹੜੀਆਂ ਵਧੀਆ ਵਧੀਆ ਵਲੌਗ ਜਿਹੜੇ ਵਧੀਆ ਵਧੀਆ ਨਿਊਜ਼ ਜਿਹੜੀਆਂ ਵੇਖਣ ਨੂੰ ਤੇ ਸੁਣਨ ਨੂੰ ਮਿਲਣਗੀਆਂ। ਤੇ ਇੱਥੇ ਬਸ ਆਪਣਾ ਵਲੌਗ ਦਾ ਜੇ ਐਂਡ ਹੁੰਦਾ ਜੇ। ਤੇ ਆਪਾਂ ਇੱਕ ਦਿਨ ਹੁੰਦਾ ਮੇਰਾ ਕਿ ਵਲੌਗ ਮੈਂ ਬਣਾ ਲਾਂ ਤੇ ਦੂਜੇ ਦਿਨ ਜਿਹੜਾ ਉਹ ਇਹ ਅਪਲੋਡ ਕਰਦਾ, ਇੱਕ ਦਿਨ ਦਾ ਗੈਪ ਮੇਰੇ ਕੋਲ ਪੈ ਜਾਂਦਾ ਵਾ ਤੇ ਡੇਲੀ ਵਲੌਗ ਤੇ ਨਹੀਂ ਪਾ ਸਕਦੀ, ਬਟ ਜਿਹੜੇ ਸ਼ਾਰਟਸ ਵਗੈਰਾ ਹੁੰਦੇ ਨਾ ਉਹ ਮੈਂ ਪਾਉਂਦੀ ਰਹਿੰਦੀ ਹਾਂ ਤੇ ਉੱਤੇ ਵੀ ਤੁਸੀਂ ਸਪੋਰਟ ਕਰਿਓ। ਤੇ ਦੂਜਾ ਚੈਨਲ ਤੇ ਵੀ ਬਹੁਤ ਵਧੀਆ ਵਧੀਆ ਵੀਡੀਓ ਮੈਂ ਸ਼ੂਟ ਕਰ ਰਹੀ ਹਾਂ ਤੇ ਉੱਤੇ ਵੀ ਲਗਾਤਾਰ ਮਿਹਨਤ ਜੀ ਜਾਰੀ ਆ ਤੇ ਉੱਤੇ ਵੀ ਤੁਸੀਂ ਜਾ ਕੇ ਜਿਹੜਾ ਉਹ ਵੇਖ ਸਕਦੇ ਰਿਧੀ ਸਟਾਈਲਸ, ਤੇ ਉਹਦੇ ਉੱਤੇ ਮੈਂ ਮੇਕਅਪ ਕਲੈਕਸ਼ਨ ਪਾਇਆ ਵਾ, ਵੀਡੀਓ ਪਾਈ ਆ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਮੈਂ ਸ਼ੂਟ ਕੀਤੀਆਂ ਵਾ, ਉਹ ਹੌਲੀ ਹੌਲੀ ਪਾਵਾਂਗੇ ਤੇ ਉੱਤੇ ਵੀ ਤੁਸੀਂ ਜਾ ਕੇ ਸਪੋਰਟ ਕਰਿਓ ਤੇ ਉਹ ਵੀ ਤੁਹਾਨੂੰ ਵੇਖਣ ਵਾਸਤੇ ਬਹੁਤ ਵਧੀਆ ਲੱਗਣਗੀਆਂ ਔਰ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਸਪੋਰਟ ਹੋਊਗੀ, ਕਿਉਂਕਿ ਲੇਡੀਜ਼ ਵਾਸਤੇ ਜਿੱਦਾਂ ਕਰਵਾ ਚੌਥ ਵਗੈਰਾ ਆਉਣ ਵਾਲਾ ਵਾ ਤੇ ਮੇਕਅਪ ਕਲੈਕਸ਼ਨ ਜਿਹੜਾ ਮੈਂ ਸ਼ੇਅਰ ਕੀਤਾ ਉਹ ਬਹੁਤ ਹੀ ਅਫੋਰਡੇਬਲ ਪ੍ਰਾਈਸ 'ਚ, ਬਹੁਤ ਜ਼ਿਆਦਾ ਅਫੋਰਡੇਬਲ। ਔਰ ਤੁਹਾਨੂੰ ਪਤਾ ਪਰਪਲ ਡੋਟ ਕਾਮ 'ਤੇ ਜਿਹੜੀ ਸੇਲ ਚੱਲੀ ਹੋਈ ਹੈ ਤੇ ਉਹਦੇ ਕਰਕੇ ਵੀ ਸੇਲ ਦੇ ਵਿੱਚ ਤੁਸੀਂ ਪ੍ਰੋਡਕਟ ਜਿਹੜੇ ਪਰਚੇਜ਼ ਕਰ ਸਕਦੇ ਜੇ ਬਹੁਤ ਵਧੀਆ ਵਧੀਆ ਤੇ ਬ੍ਰੈਂਡ ਵਾਲੇ, ਤੇ ਉੱਥੇ ਜਾ ਕੇ ਤੁਸੀਂ ਜ਼ਰੂਰ ਚੈੱਕ ਆਊਟ ਕਰਿਓ, ਤੁਹਾਡੀ ਜ਼ਰੂਰ ਸਪੋਰਟ ਹੋਏਗੀ। ਤੇ ਤੁਸੀਂ ਮੈਨੂੰ ਵੀ ਸਪੋਰਟ ਕਰਨਾ ਵਾ ਤਾਂ ਕਿ ਆਪਾਂ ਆਪਣੀ YouTube family ਬਹੁਤ ਵੱਡੀ ਕਰ ਸਕੀਏ ਤੁਹਾਡੀ ਸਪੋਰਟ ਦੇ ਨਾਲ ਤੇ ਆਪਾਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕੀਏ, ਮੈਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕਾਂ ਤੇ ਆਪਣੇ ਬੱਚਿਆਂ ਵਾਸਤੇ ਕੁਛ ਕਰ ਸਕਾਂ। ਹਰ ਕੋਈ ਜਿਹੜਾ ਆਪਣੇ ਬੱਚਿਆਂ ਵਾਸਤੇ ਹੀ ਕਰਦਾ ਵਾ ਤੇ ਮੈਨੂੰ ਵੀ ਇਹੀ ਖੁਆਇਸ਼ ਹੈ ਕਿ ਮੈਂ ਆਪਣੇ ਬੱਚਿਆਂ ਵਾਸਤੇ ਕੁਛ ਕਰਾਂ ਤੇ ਉਹਨਾਂ ਦੀਆਂ ਰੀਝਾਂ ਖੁਆਇਸ਼ਾਂ ਜਿਹੜੀਆਂ ਉਹ ਪੂਰੀਆਂ ਕਰ ਸਕਾਂ। ਇਸੇ ਕਰਕੇ।